ਉਹ thekedar ਦੀ ਅਣਗਹਿਲੀ ਦੇ ਨਾਲ ਉਹ ਜਿਹੜਾ ਨੌਜਵਾਨ ਵਿਚਾਰੇ ਦੀ ਕੱਲ੍ਹ ਉਹਨੂੰ ਆਪਦੀ ਜਾਨ ਤੋਂ ਹੱਥ ਧੋਣਾ ਪੈ ਗਿਆ। ਜੇ ਕਿਸੇ ਤਗੜੇ ਦਾ, ਅਮੀਰ ਦਾ ਕੋਈ ਇੱਥੇ ਡਿੱਗਿਆ ਹੁੰਦਾ ਤੇ ਪ੍ਰਸ਼ਾਸਨ ਨੇ ਦਿਨ ਰਾਤ ਇੱਕ ਕਰ ਦੇਣੀ ਤੇ ਇੱਥੇ ਪਤਾ ਨਹੀਂ ਗੋਤਾਖੋਰ ਕਿੱਥੋਂ ਕਿੱਥੋਂ ਦੇ ਲਿਆ ਕੇ ਇੱਥੇ ਸ਼ਾਮਲ ਕਰ ਦੇਣੇ ਸੀ। ਐਡੀ ਸ਼ਰਮ ਵਾਲੀ ਗੱਲ ਹੈ ਕਿ ਪ੍ਰਸ਼ਾਸਨ ਵਾਸਤੇ ਕਿ ਅਜੇ ਤੀਕ ਇੱਥੇ ਕਿ ਨਾ ਤਾਂ ਗੋਤਾਖੋਰ ਪਹੁੰਚੇ ਆ, thekedar ਪੁਲ ਤਿਆਰ ਕਰ ਰਿਹਾ, ਉਹਦੀ ਅਣਗਹਿਲੀ ਦੇ ਨਾਲ ਇੱਕ ਨੌਜਵਾਨ ਦੀ, ਸਾਡੇ ਗਰੀਬ ਪਰਿਵਾਰ ਦਾ ਇੱਕ ਨੌਜਵਾਨ ਆ ਜਿਹੜਾ, ਉਹਦੀ ਜਾਨ ਵਿਚਾਰੇ ਦੀ ਚਲੀ ਗਈ। ਇਹ ਕਿੱਡੀ ਸ਼ਰਮ ਵਾਲੀ ਗੱਲ ਆ। ਅਸੀਂ ਆਪਦੀ jathebandi ਵੱਲੋਂ ਅਸੀਂ ਐਲਾਨ ਕਰਦੇ ਹਾਂ ਕਿ ਜਿੰਨਾ ਚਿਰ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ।
40 ਘੱਟੋ ਘੱਟ ਵੀ ਮੇਰੇ ਹਿਸਾਬ ਨਾਲ 50 ਕਿਲੋ ਦੀ ਹੈ ਜਿਹੜੀ ਮੁੰਡੇ ਦੇ ਸਿਰ ਤੇ ਵੱਜੀ ਆ ਤਿਲਕ ਕੇ।
ਸਰ, ਇਹਨਾਂ ਦੀ ਲਾਪਰਵਾਹੀ ਨਾਲ, ਜਮਾਂ ਬਿਲਕੁਲ ਲਾਪਰਵਾਹੀ ਨਾਲ ਇਹ ਕੰਮ ਹੋਇਆ ਹੈਗਾ।
ਜਦੋਂ ਮੈਂ ਛਾਲ ਮਾਰੀ ਤਾਂ ਕਾਫੀ ਦੂਰ ਚੱਲ ਗਿਆ ਸੀ, ਪਰ ਜਦੋਂ ਮੈਂ ਉਹਦੇ ਨੇੜੇ ਪਹੁੰਚਿਆ ਤਾਂ ਉਹ ਡੁੱਬ ਚੁੱਕਾ ਸੀਗਾ।
ਅਸੀਂ ਅੱਜ majdoorloklehar jathebandi ਵੱਲੋਂ ਆਏ ਇੱਥੇ। ਮੇਰਾ ਨਾਮ ਜਸਵਿੰਦਰ ਸਿੰਘ ਵੱਟੂ, ਮੈਂ punjab ਪ੍ਰਧਾਨ। ਅੱਜ ਜਿਹੜਾ ਅਸੀਂ ਥਾਂਦੇ ਵਾਲੇ ਉਸ ਪੁਲ ਦੇ ਉੱਤੇ ਖੜ੍ਹੇ ਹਾਂ, ਜਿਹੜਾ ਕੱਲ੍ਹ ਰਣਜੀਤ ਨਾਂ ਦਾ ਮੁੰਡਾ muktsar ਤੋਂ ਕੱਲ੍ਹ ਵਿਚਾਰਾ ਇੱਕ ਘਰਦਿਆਂ ਨੂੰ ਅਲਵਿਦਾ ਕਹਿ ਗਿਆ। ਇੱਕ ਨਹਿਰ ਦੇ ਵਿੱਚ ਇੱਥੇ ਪੁਲ ਬਣ ਰਿਹਾ ਜਿਹੜਾ ਵੱਡਾ, ਉਹ thekedar ਦੀ ਅਣਗਹਿਲੀ ਦੇ ਨਾਲ ਉਹ ਜਿਹੜਾ ਨੌਜਵਾਨ ਵਿਚਾਰੇ ਦੀ ਕੱਲ੍ਹ ਉਹਨੂੰ ਆਪਦੀ ਜਾਨ ਤੋਂ ਹੱਥ ਧੋਣਾ ਪੈ ਗਿਆ। ਇਹ ਕਿੱਡੀ ਪ੍ਰਸ਼ਾਸਨ ਵਾਸਤੇ ਵੀ ਅਣਗਹਿਲੀ ਵਾਲੀ ਗੱਲ ਹੈ, ਸ਼ਰਮ ਵਾਲੀ ਗੱਲ ਹੈ ਕਿ ਅਜੇ ਤੀਕ ਇੱਥੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਜਾਂ ਕੋਈ ਇੱਥੋਂ ਦੇ ਕੋਈ ਟੋਭੇ ਲੈ ਕੇ ਤੀਕ ਨਹੀਂ ਅਜੇ ਤੀਕ ਪਹੁੰਚਿਆ ਕੋਈ ਅਜੇ ਤੀਕ। ਜੇ ਕਿਸੇ ਤਗੜੇ ਦਾ, ਅਮੀਰ ਦਾ ਕੋਈ ਇੱਥੇ ਡਿੱਗਿਆ ਹੁੰਦਾ ਤੇ ਪ੍ਰਸ਼ਾਸਨ ਨੇ ਦਿਨ ਰਾਤ ਇੱਕ ਕਰ ਦੇਣੀ ਤੇ ਇੱਥੇ ਪਤਾ ਨਹੀਂ ਗੋਤਾਖੋਰ ਕਿੱਥੋਂ ਕਿੱਥੋਂ ਦੇ ਲਿਆ ਕੇ ਇੱਥੇ ਸ਼ਾਮਲ ਕਰ ਦੇਣੇ ਸੀ। ਪਰ ਸਾਡੇ muktsar ਦੇ ਪ੍ਰਸ਼ਾਸਨ ਦੀ ਐਡੀ ਅਣਗਹਿਲੀ ਹੈ, ਐਡੀ ਸ਼ਰਮ ਵਾਲੀ ਗੱਲ ਹੈ ਕਿ ਪ੍ਰਸ਼ਾਸਨ ਵਾਸਤੇ ਕਿ ਅਜੇ ਤੀਕ ਇੱਥੇ ਕਿ ਨਾ ਤਾਂ ਗੋਤਾਖੋਰ ਪਹੁੰਚੇ ਆ ਤੇ ਨਾ ਕਿਸੇ ਅਧਿਕਾਰੀ ਨੇ, ਨਾ ਕੋਈ ਪ੍ਰਸ਼ਾਸਨ ਨੇ ਇਸ ਮੁੱਦੇ ਦੇ ਉੱਤੇ ਅਜੇ ਤੀਕ ਕੋਈ ਬਿਆਨ ਨਹੀਂ ਦਿੱਤਾ। ਔਰ ਕਿੱਡੀ ਸ਼ਰਮ ਵਾਲੀ ਗੱਲ ਹੈ ਕਿ ਕੱਲ੍ਹ ਦਾ ਇੱਥੋਂ ਦਾ ਜਿਹੜਾ thekedar ਪੁਲ ਤਿਆਰ ਕਰ ਰਿਹਾ, ਉਹਦੀ ਅਣਗਹਿਲੀ ਦੇ ਨਾਲ ਇੱਕ ਨੌਜਵਾਨ ਦੀ, ਸਾਡੇ ਗਰੀਬ ਪਰਿਵਾਰ ਦਾ ਇੱਕ ਨੌਜਵਾਨ ਆ ਜਿਹੜਾ, ਉਹਦੀ ਜਾਨ ਵਿਚਾਰੇ ਦੀ ਚਲੀ ਗਈ, ਪਰ ਉਹ ਕੱਲ੍ਹ ਦਾ thekedar ਇੱਥੋਂ ਜਿਹੜਾ ਉਹ ਗਾਇਬ ਹੈ। ਇਹ ਕਿੱਡੀ ਸ਼ਰਮ ਵਾਲੀ ਗੱਲ ਆ। ਅਸੀਂ ਆਪਦੀ jathebandi ਵੱਲੋਂ ਅਸੀਂ ਐਲਾਨ ਕਰਦੇ ਹਾਂ ਕਿ ਜਿੰਨਾ ਚਿਰ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ। ਤੇ ਜਦੋਂ ਦੂਜੀਆਂ ਜਥੇਬੰਦੀਆਂ ਦੀ ਵੀ ਸਾਨੂੰ ਲੋੜ ਪਈ ਤੇ ਉਹਨਾਂ ਨੂੰ ਵੀ ਅਸੀਂ ਕਾਲ ਕਰਾਂਗੇ। ਐਡੀ ਪਰਿਵਾਰ ਦੇ ਨਾਲ ਧੱਕਾ ਹੋਇਆ ਹੋਵੇ ਤੇ ਪ੍ਰਸ਼ਾਸਨ ਗਹਿਰੀ ਨੀਂਦ ਸੁੱਤਾ ਹੋਵੇ। ਇਹ muktsar ਦੇ ਪ੍ਰਸ਼ਾਸਨ ਨੂੰ ਵੀ ਅਸੀਂ ਦੱਸ ਦੇਣਾ ਚਾਹੁੰਦੇ ਹਾਂ, ਐਸਐਸਪੀ ਸਾਹਿਬ ਨੂੰ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ ਐਸਐਸਪੀ ਸਾਹਿਬ, ਕਿ ਇਸ thekedar ਤੇ ਤੁਰੰਤ ਪਰਚਾ ਦਰਜ ਕਰੋ। ਜੇ ਤੁਸੀਂ ਦਰਜ ਨਾ ਕੀਤਾ ਤੇ ਫਿਰ ਅਸੀਂ ਇੱਥੇ ਜਿਹੜਾ ਵੱਡਾ ਧਰਨਾ ਤੇ ਕੋਈ ਹਾਈਵੇ ਵੀ ਅਸੀਂ ਕੱਲ੍ਹ ਜਾਂ ਪਰਸੋਂ ਤੀਕ ਜਾਮ ਕਰਾਂਗੇ। ਅਜੇ ਤੀਕ ਕੋਈ ਗੋਤਾਖੋਰ ਇੱਥੇ ਪਹੁੰਚੇ ਨਹੀਂ ਗੇ ਤੇ ਅਸੀਂ ਇਸ ਪ੍ਰਸ਼ਾਸਨ ਦੀ ਅਣਗਹਿਲੀ ਕਰਦੇ ਹਾਂ ਕਿ ਇਹ ਪ੍ਰਸ਼ਾਸਨ ਜਿਹੜਾ ਬੇਈਮਾਨ ਪ੍ਰਸ਼ਾਸਨ ਹੈ ਕਿ ਉਹਨਾਂ ਨੂੰ ਕੋਈ ਪਤਾ ਨਹੀਂ ਆ। ਪਿਛਲੇ ਦਿਨੀਂ ਤੁਸੀਂ ਵੇਖ ਲਓ, 18 ਤਰੀਕ ਨੂੰ ਜਿਹੜੀ ਫਰੀਦਕੋਟ ਦੇ ਵਿੱਚ ਬੱਸ ਡਿੱਗੀ ਹੈ, ਉਹਦੇ ਤੇ 5-6 ਜਾਨਾਂ ਚਲੀਆਂ ਗਈਆਂ, ਕਿੰਨੇ ਲੋਕ ਫੱਟੜ ਹੋਏ ਆ। ਉਹਦੇ ਤੇ ਵੀ ਸਾਡੇ muktsar ਦੀ ਅਣਗਹਿਲੀ ਰਹੀ ਹੈ ਕਿ ਉਹਨਾਂ ਨੇ ਕਿਸੇ ਨੇ ਵੀ ਉੱਥੇ ਫਰੀਦਕੋਟ ਦੇ ਵਿੱਚ ਮੈਡੀਕਲ ਦੇ ਵਿੱਚ ਉਹ ਲਾਸ਼ਾਂ ਦੀ ਬੇਅਦਬੀ ਕੀਤੀ ਗਈ। ਉਹਦੀ ਵੀ ਅਸੀਂ ਅਣਖੇਧੀ ਕਰਦੇ ਹਾਂ ਕਿ ਉਦੋਂ ਵੀ ਪ੍ਰਸ਼ਾਸਨ ਆ ਜਿਹੜਾ ਉਹ ਗਹਿਰੀ ਨੀਂਦ ਸੁੱਤਾ ਰਿਹਾ। ਤੇ ਇਸ ਕਰਕੇ ਪ੍ਰਸ਼ਾਸਨ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਇਹਦੇ ਤੇ ਤੁਰੰਤ ਗੋਤਾਖੋਰ ਭੇਜੋ ਤੇ ਉਹ ਤੁਰੰਤ ਉਹ ਜਿਹੜੀ ਲਾਸ਼ ਉਹ ਲੱਭੀ ਜਾਵੇ, ਤੇ ਜੇ ਨਾ ਗੋਤਾਖੋਰ ਭੇਜੇ ਗਏ ਤੇ ਉਹ ਉਸ ਦੀ ਅਸੀਂ ਲਾਸ਼ ਬੱਚੇ ਦੀ ਕੱਢ ਕੇ ਤੇ ਅਸੀਂ SSP ਦਾ ਘਿਰਾਓ ਕਰਾਂਗੇ ਲਾਸ਼ ਰੱਖ ਕੇ।
ਤੁਹਾਨੂੰ ਪੱਤਰਕਾਰ ਸਾਹਿਬ, ਮੈਂ ਉਧਰ ਚਾਲੀਆਂ ਬੰਨੀ ਮਾੜਾ ਜਿਹਾ ਕੈਮਰਾ ਕਰਕੇ ਕਲੀਅਰ ਕਰਕੇ ਵੇਖੋ ਵੀ ਜਾਂ ਇਹਨਾਂ ਕੋਲੇ ਵੈਲਡਿੰਗ ਸੈੱਟ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਵੈਲਡਿੰਗ ਹੀ ਲਾ ਦੇਣੀ, ਚਲੋ ਰੱਸਾ ਨਹੀਂ ਪਾਉਣਾ, ਵੈਲਡਿੰਗ ਚਾਲੀਆਂ ਵੈਲਡਿੰਗ ਕਰਕੇ ਰੱਖ, ਗ੍ਰਾਈਂਡਰ ਨਾਲ ਸਾਰਾ ਕੁਝ ਹੀ ਬਾਅਦ ਚ ਹੋ ਜਾਂਦਾ, ਪੱਟੀਆਂ ਵੀ ਜਾਂਦੀਆਂ, ਉਹ ਸਾਰਾ ਕੁਝ ਹੀ ਹੋ ਜਾਂਦਾ। ਚਾਲੀ ਘੱਟੋ ਘੱਟ ਵੀ ਮੇਰੇ ਹਿਸਾਬ ਨਾਲ 50 ਕਿਲੋ ਦੀ ਹੈ ਜਿਹੜੀ ਮੁੰਡੇ ਦੇ ਸਿਰ 'ਚ ਵੱਜੀ ਆ ਤਿਲਕ ਕੇ।
ਠੀਕ ਹੈ ਜੀ।
ਤੇ ਮੁੰਡਾ ਮੇਰਾ ਭਾਂਜਾ ਜੇ ਅੱਜ ਤੋਂ ਅਸੀਂ ਨਾ ਕੋਈ ਪ੍ਰਸ਼ਾਸਨ ਦੀ ਕੋਈ ਸਾਰੀ ਅਣਗਹਿਲੀ, ਕੋਈ thekedar ਫਰਾਰ ਆ, thekedar ਵੇਖ ਲਓ, thekedar ਫਰਾਰ ਆ। ਜੇ ਅੱਜ ਤੋਂ ਜਾਂ ਅੱਜ ਜਾਂ ਕੱਲ ਦੇ ਵਿੱਚ ਜੀ ਕੋਈ ਪ੍ਰਸ਼ਾਸਨ ਸਾਡੀ ਜਾਂ ਇਹ ਨਹੀਂ ਸੁਣ, ਅਸੀਂ ਇੱਥੇ ਕਈ ਬਾਈਪਾਸ ਸਾਰੇ ਸਾਰੇ ਜਾਮ ਕਰਕੇ ਇੱਥੇ ਵੀ ਧਰਨਾ ਲਾਵਾਂਗੇ, ਬਾਈਪਾਸ ਵੀ ਜਾਮ ਕਰਾਂਗੇ, ਮੇਨ ਸੜਕਾਂ ਜਿਹੜੀਆਂ ਸਾਰੀਆਂ ਜਾਮ ਕਰਾਂਗੇ ਧਰਨੇ ਲਾ ਕੇ।
ਠੀਕ।
ਸਾਰੀਆਂ ਜਥੇਬੰਦੀਆਂ ਦਾ ਸਾਥ ਦੇਵਣ ਲਵਾਂਗੇ ਅਸੀਂ, ਸਾਰੀਆਂ ਜਥੇਬੰਦੀਆਂ ਸੱਦਾਂਗੇ ਉੱਥੇ। ਮੇਰਾ ਭਾਂਜਾ ਹੈ, ਆਪਦਾ ਮੇਰਾ ਭਾਂਜਾ ਹੈ।
ਕੀ ਨਾਮ ਹੈ ਵੀਰ ਜੀ ਆਪਣਾ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਅੱਛਾ ਵੀਰ ਜੀ, ਜਿਸ ਮੁੰਡੇ ਦੀ ਨਹਿਰ ਦੇ ਵਿੱਚ ਡਿੱਗ ਕੇ ਮੌਤ ਹੋਈ ਹੈ, ਕੀ ਸੰਬੰਧ ਆਪਣਾ ਉਹਨਾਂ ਨਾਲ?
ਆਪਣਾ ਭਾਈਚਾਰੇ ਚੋਂ ਸੀ ਜੀ, ਯਾਰ ਮਿੱਤਰ।
ਠੀਕ ਹੈ ਵੀਰ। ਅੱਛਾ ਜੀ, ਤੇ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਸਰ, ਇਹਨਾਂ ਦੀ ਲਾਪਰਵਾਹੀ ਨਾਲ ਜਮਾਂ ਬਿਲਕੁਲ ਲਾਪਰਵਾਹੀ ਨਾਲ ਇਹ ਕੰਮ ਹੋਇਆ ਹੈਗਾ।
ਠੀਕ ਹੈ।
ਨਾ ਤਾਂ ਐਡਾ ਵੱਡਾ ਕੰਮ ਚੱਲ ਰਿਹਾ ਜੀ, ਇਹਨਾਂ ਦੀ ਕੋਈ ਸੇਫਟੀ ਤਾਂ ਹੋਣੀ ਚਾਹੀਦੀ ਆ। ਐਡਾ ਵੱਡਾ ਕੰਮ ਚੱਲ ਰਿਹਾ, ਇਹਨਾਂ ਦੀ ਕੋਈ ਸੇਫਟੀ ਵਾਸਤੇ ਨਾ ਕੋਈ ਜਾਲ ਬੰਨਿਆ ਹੈਗਾ, ਨਾ ਕੋਈ ਜਾਲੀ ਇਹਨਾਂ ਦੀ ਬੰਨੀ ਗਈ ਸਹੀ ਤਰੀਕੇ ਨਾਲ, ਉਹਦੇ ਕਾਰਨ ਉਹਦੀ ਮੌਤ ਹੋ ਗਈ ਜੀ।
ਠੀਕ।
ਉਹਨਾਂ ਦੀ ਲਾਪਰਵਾਹੀ ਨਾਲ।
ਠੀਕ ਹੈ। ਤੇ ਹੁਣ ਇਸ ਦੀ ਲਾਪਰਵਾਹੀ ਦੇ ਕਾਰਨ ਤੁਸੀਂ ਕੀ ਅੱਗੇ ਇਹਦਾ ਸੰਘਰਸ਼ ਵਿੱਢੋਗੇ ਵੀਰੇ?
ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜੀ।
ਉਹ ਵੀਰੇ ਇੱਥੇ ਕੰਮ ਕਰਦੇ ਸੀ, ਅਸੀਂ ਆ ਹੈਡਰੇ ਤੇ ਸੀਗੇ ਅਸੀਂ।
ਅੱਛਾ।
ਉਹ ਇਧਰੋਂ ਆ ਰਿਹਾ ਸੀਗਾ, ਇਹ ਚਾਲੀਆਂ ਦੇ ਉੱਤੋਂ ਦੀ ਗੁਜ਼ਰਿਆ ਤੇ ਚਾਲੀਆਂ ਬੰਨੀਆਂ ਨਹੀਂ ਸੀਗੀਆਂ, ਤੇ ਚਾਲੀਆਂ ਨਾ ਬੰਨੀਆਂ ਹੋਣ ਕਰਕੇ ਤੇ ਉਹਨੇ ਜੋ ਪੈਰ ਧਰਿਆ ਤੇ ਉਹ ਸਿੱਧਾ ਥੱਲੇ ਚਲ ਗਿਆ ਨਹਿਰ 'ਚ।
ਠੀਕ।
ਨਹਿਰ 'ਚ ਚੱਲ ਥੱਲੇ ਜੋ ਡਿੱਗਿਆ, ਉਸ ਤੋਂ ਬਾਅਦ ਮੈਂ ਉਧਰੋਂ ਭੱਜ ਗਿਆ, ਦੇਖਿਆ ਮੈਂ ਵੀ ਬੰਦਾ ਡਿੱਗ ਪਿਆ ਸਾਡਾ। ਮੈਂ ਬਈਆਂ ਨੂੰ ਬਹੁਤ ਆਵਾਜ਼ਾਂ ਮਾਰੀਆਂ ਵੀ ਬਾਈ ਸਾਡਾ ਬੰਦਾ ਡਿੱਗ ਪਿਆ, ਉਹਨੂੰ ਕੱਢੋ, ਪਰ ਕਿਸੇ ਨੇ ਗੱਲ ਨਹੀਂ ਸੁਣੀ। ਮੈਂ ਭੱਜਿਆ, ਉਹ ਕ੍ਰੇਨ ਵਾਲਾ ਮੁੰਡਾ ਸੀਗਾ, ਉਹ ਮੇਰੇ ਮਗਰ ਭੱਜ ਗਿਆ। ਜਦੋਂ ਮੈਂ ਛਾਲ ਮਾਰੀ ਤਾਂ ਕਾਫੀ ਦੂਰ ਚੱਲ ਗਿਆ ਸੀ, ਪਰ ਜਦੋਂ ਮੈਂ ਉਹਦੇ ਨੇੜੇ ਪਹੁੰਚਿਆ ਤਾਂ ਉਹ ਡੁੱਬ ਚੁੱਕਾ ਸੀਗਾ। ਬਾਅਦ ਵਿੱਚ ਇਹ ਲਾਸ਼ਾਂ ਲੂਸ਼ਾਂ ਲੈ ਕੇ ਬਾਅਦ ਵਿੱਚ ਆਏ ਸੀਗੇ।
ਠੀਕ ਹੈ ਜੀ, ਤੁਸੀਂ ਕੀ ਇਹਦੇ ਵਿੱਚ thekedar ਦੀ ਅਣਗਹਿਲੀ ਸਮਝਦੇ ਹੋ?
ਬਹੁਤ ਵੱਡੀ ਅਣਗਹਿਲੀ ਆਈ ਇਹਦੇ thekedar ਦੀ। ਨਾ ਤਾਂ ਜਾਲੀਆਂ ਬੰਨੀਆਂ ਗਈਆਂ ਕਿਸੇ ਤਰੀਕੇ ਨਾਲ, ਨਾ ਥੱਲੇ ਕੋਈ ਜਾਲ ਆ, ਨਾ ਕੋਈ ਸੇਫਟੀ ਆ, ਨਾ ਕੋਈ ਸੇਫਟੀ ਬੈਲਟਾਂ, ਕੋਈ ਵੀ ਕਿਸੇ ਤਰ੍ਹਾਂ ਦੀ ਸੇਫਟੀ ਹੈ ਨਹੀਂ ਜੀ ਇਹ।
ਅੱਛਾ ਵੀਰ ਜੀ, ਜਦੋਂ ਇਹ ਮੁੰਡਾ ਡਿੱਗਿਆ ਉਸ ਤੋਂ ਬਾਅਦ thekedar ਕੋਈ ਪਰਿਵਾਰਕ ਨਾਲ ਸੰਬੰਧਿਤ ਕੀਤੀ ਗੱਲ ਕੋਈ ਬਾਤ?
ਕੁਛ ਨਹੀਂ, ਹਜੇ ਤੱਕ ਤਾਂ ਕੋਈ ਨਹੀਂ ਆ। ਉਹਨਾਂ ਨੇ ਆ ਕੇ ਕੋਈ ਪਰਿਵਾਰ ਨਾਲ ਕਿਸੇ ਪ੍ਰਕਾਰ ਦੀ ਕੋਈ ਗੱਲ ਨਹੀਂ ਹੋਈ ਹੈਗੀ।
ਠੀਕ ਹੈ ਵੀਰ ਜੀ।
ਹਾਂਜੀ।
ਕੱਲ ਦੇ ਉਹ ਪਹੁੰਚੇ ਨਹੀਂ ਇੱਥੇ ਠੇਕੇਦਾਰ ਫਿਰ?
ਹਾਂ, ਪਹੁੰਚੇ ਸੀਗੇ, ਪਰ ਉਹ ਤੋਂ ਬਾਅਦ ਉਹ ਫਰਾਰ ਆ। ਸ਼ਾਮ ਤੋਂ ਬਾਅਦ ਗਏ, ਉਹਨਾਂ ਨੇ ਆ ਕੇ ਕੋਈ ਰਾਬਤਾ ਨਹੀਂ ਕੀਤਾ ਇੱਥੇ, ਅਜੇ ਤੱਕ ਮਿਲੇ ਹੀ ਨਹੀਂ ਹੈਗੇ ਗੇ।
ਠੀਕ ਹੈ ਜੀ।
DELHI CRIME NATIONAL NEWS, नजर सब पर।